ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਣੇ ਆਪਣੀਆਂ ਤਿੰਨੇ ਮਸ਼ੀਨਾਂ ਕੰਮ ਤੇ ਭੇਜਤੀਆਂ, 1 ਨੰਬਰ, 3 ਨੰਬਰ ਤੇ 4 ਨੰਬਰ। ਜਿਹੜੀ 5 ਨੰਬਰ ਮਸ਼ੀਨ ਆ, ਉਹ 2-3 ਦਿਨ ਹੋ ਗਏ ਉਹਨੂੰ ਖੇਤ ਦੇ ਵਿੱਚ ਖੜਾ ਕੇ ਆਉਣੇ ਹੁੰਦੇ ਆ। ਜੇ ਕੰਮ ਦੀ ਗੱਲ ਕਰੀਏ ਤਾਂ ਕੰਮ ਉਹ ਮਸ਼ੀਨ ਕੋਲ ਵੀ 5-7 ਕਿੱਲੇ ਹੁੰਦੇ ਨੇ, ਪਰ ਉਹ ਮਸ਼ੀਨ ਥੋੜ੍ਹੀ ਦੂਰ ਆ, ਜਿਹਦੇ ਕਰਕੇ ਉਹ ਮਸ਼ੀਨ ਨੂੰ ਲੈ ਕੇ ਆਉਣਾ ਜਾਂ ਲੈ ਕੇ ਜਾਣ ਵਾਲਾ ਕੰਮ ਥੋੜ੍ਹਾ ਜਿਹਾ ਔਖਾ। ਆਪਣੇ ਆਪਣੀਆਂ ਤਿੰਨੇ ਮਸ਼ੀਨਾਂ ਕੰਮ ਤੇ ਭੇਜਤੀਆਂ ਤੇ ਜਿਹੜੀ 5 ਨੰਬਰ ਮਸ਼ੀਨ ਆ, ਉਹ ਖੇਤ ਦੇ ਵਿੱਚ ਖੜੀ ਸੀ ਤੇ ਆਪਾਂ ਹੁਣ 5 ਨੰਬਰ ਮਸ਼ੀਨ ਕੋਲੇ ਚੱਲਦੇ ਹਾਂ। ਉਹ ਮਸ਼ੀਨ ਦੀ ਕੱਲ੍ਹ ਦੀ ਥੋੜ੍ਹੀ ਸ਼ਿਕਾਇਤ ਆ ਰਹੀ ਆ ਵੀ ਨਾਲੇ ਉਹ ਦਾਣੇ ਤੋੜ ਰਹੀ ਆ ਤੇ ਨਾਲੇ ਜਿਹੜਾ ਸੀਫ ਵਾਲਾ ਮਾਲ ਆ ਪਿੱਛੇ, ਉਹਦੇ ਵਿੱਚ ਟਾਮਾ ਟਾਮਾ ਦਾਣਾ ਜਾਂਦਾ। ਆਪਾਂ ਹੁਣ 5 ਨੰਬਰ ਮਸ਼ੀਨ ਕੋਲ ਚੱਲਦੇ ਹਾਂ, ਚੱਲ ਕੇ ਦੇਖਦੇ ਹਾਂ ਵੀ ਉਹ ਮਸ਼ੀਨ ਦੇ ਵਿੱਚ ਕੀ ਖਰਾਬੀ ਆ। ਆਪਾਂ ਆ ਗਏ ਆਪਣੀ 5 ਨੰਬਰ ਮਸ਼ੀਨ ਕੋਲ। ਆਉਂਦਿਆਂ ਨੂੰ ਮੁੰਡਿਆਂ ਨੇ ਮਸ਼ੀਨ ਸਟਾਰਟ ਹੀ ਕੀਤੀ ਹਾਲੇ ਆ, ਇੱਕ ਰਾਉਂਡ ਮਾਰਿਆ, ਇੱਕ ਰਾਉਂਡ ਮਾਰਨ ਤੋਂ ਬਾਅਦ ਮਸ਼ੀਨ ਰੋਕਤੀ। ਹੁਣ ਖੇਤ ਵਾਲੇ ਨੂੰ ਦਾਣੇ ਤੇ ਖੇਤ ਵਾਲੇ ਨੂੰ ਫਲੀਆਂ ਚੱਕ ਲੱਗੇ ਹੋਏ ਨੇ ਕਰਾਉਣ। ਕਿਉਂ ਸੁੱਖੇ, ਕਿਵੇਂ ਆ?
ਠੀਕ ਆ ਬਾਈ, ਠੀਕ ਆ।
ਕੱਲ ਤੁਹਾਡੀ ਮਸ਼ੀਨ ਦੀ ਸ਼ਿਕਾਇਤ ਆਈ ਇਹਦੀ ਦਾਣਿਆਂ ਦੀ।
ਉਹ ਜਿੱਥੇ ਮੀਂਹ ਵਾਲਾ ਪਾਣੀ ਲੰਘਦਾ ਨਾ ਉੱਥੋਂ, ਉਹ ਜਮਾਂ ਸੁੱਕ ਜਾਂਦਾਗਾ, ਜਮਾਂ ਹਲੇ ਦਾਣੇ ਪੱਥਰ ਵਰਗੇ ਬਣਨੇ, ਸਾਈਡ ਤੋਂ ਕੱਚਾ ਰਹਿੰਦਾ।
ਹਾਂ, ਅੱਛਾ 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 ਅੱਛਾ।
ਉਹ ਦੋ ਤਰ੍ਹਾਂ ਦੀ ਫੀਡ ਬਣ ਜਾਂਦੀ ਆ, ਉਸ ਕਰਕੇ ਮਾੜਾ ਜਿਹੜਾ ਦਾਣਾ।
ਆਓ, ਜਿੱਥੋਂ ਐਮ ਦੀ ਨੀਵਾਂ ਖੇਤ ਹੁੰਦਾ, ਮੀਂਹ ਦਾ ਪਾਣੀ ਉੱਥੇ ਜਮ੍ਹਾਂ ਹੋ ਜਾਂਦਾ ਤੇ ਉਹ ਤੋਂ ਬਾਅਦ ਜਿਹੜੀ ਹਰਾ ਹਰਾ ਮਰ ਜਾਂਦੀ ਆ, ਮਰਨ ਤੋਂ ਬਾਅਦ ਉਹ ਦਾਣੇ ਕੰਚ ਵਰਗੇ ਹੋ ਜਾਂਦੇ ਨੇ।
ਹਾਂ, ਮਰ ਜਾਣਾ ਉਹ ਬਸ ਵਾਇਰਸ ਜਿਹਾ ਹੋ ਜਾਂਦਾ, ਉਹਦੇ ਨਾਲ ਟੁੱਟਣ ਲੱਗ ਜਾਂਦਾ ਮਾੜਾ ਮੋਟਾ। ਕੱਲ੍ਹ ਹੱਥ ਨੇ ਵੱਢਣ ਲੱਗੇ, ਪਹਿਲਾਂ ਦਿਨੇ ਵਧੀਆ ਚੱਲਦਾ ਰਿਹਾ ਕੰਮ।
ਅੱਛਾ, ਕੱਲ ਹੱਥ ਨਾਲੇ ਬੰਦਾ ਕਹਿੰਦਾ ਸੀ ਹਾਂ ਜਿਹਦੀ ਲਾਸਟ ਤੇ ਵੱਢੀ ਆ।
ਹਾਂ ਯਾਰ, ਹਾਂ, ਹੱਥ ਨੇ ਵੱਢਣੇ 4 ਕਿੱਲੇ ਜਿਹਦੇ, ਉਹ ਕਹਿੰਦੀ ਬਸ ਮਾੜਾ ਦਾਲ ਵਿੱਚ ਬਣਦੀ ਆ ਕਹਿੰਦਾ।
ਹਾਂ, ਠੀਕ ਆ ਠੀਕ ਆ। ਹੁਣ ਕਰ ਲਈ ਅੱਜ ਸੈੱਟ?
ਹਾਂ, ਕਰ ਲਈ ਸੈੱਟ, ਬਾਕੀ ਚੈੱਕ ਕਰਾਉਣਾ ਇਹਨੂੰ ਮਾਲਕ।
ਬਸ ਠੀਕ ਆ। ਇੱਧਰ ਬੰਦਾ ਲੱਗਿਆ ਹੋਇਆ ਫਲੀਆਂ ਚੈੱਕ ਕਰਨ ਤੇ ਆ ਮਸ਼ੀਨ ਦੇ ਦਾਣੇ ਠੀਕ ਨੇ। ਓਕੇ ਵੀ ਲੈ ਸੁੱਖੇ, ਕਰ ਲੈ ਵੀ ਚੈੱਕ।
ਮਸ਼ੀਨ ਆਪਾਂ ਨੇ ਆਪਣੀ ਚਲਾਤੀ, ਮਸ਼ੀਨ ਆਪਣੀ ਓਕੇ ਆ। ਆਪਾਂ ਨੇ ਖੇਤ ਵਾਲੇ ਨੂੰ ਟੈਂਕ ਦੇ ਵਿੱਚ ਦਾਣੇ ਤੇ ਸੀਫਾਂ ਦਾ ਮਾਲ ਆ ਜਿਹੜਾ ਉਹਦੇ ਵਿੱਚ ਫਲੀਆਂ ਤੇ ਦਾਣੇ ਚੈੱਕ ਕਰਾਤੇ, ਮਸ਼ੀਨ ਆਪਣੀ ਓਕੇ ਆ। ਕੱਲ੍ਹ ਇਹ ਮਸ਼ੀਨ ਦੀ ਥੋੜ੍ਹੀ ਸ਼ਿਕਾਇਤ ਸੀ ਦਾਣੇ ਤੋੜਨ ਦੀ। ਇਹਨੇ ਕੱਲ੍ਹ ਸਾਹਮਣੇ ਜਿਹੜਾ ਉਹ ਖੇਤ ਦੇਖ ਰਹੇ ਹੋ ਤੁਸੀਂ, ਉਹ ਵੱਢਿਆ ਸੀ, ਉਹਦੇ ਵਿੱਚ ਜਿੱਥੋਂ ਜਿੱਥੋਂ ਦੀ ਪਾਣੀ ਲਿਖਿਆ ਹੋਇਆ ਸੀ ਉੱਥੇ ਹਰ ਹਰ ਮਰੀ ਹੋਈ ਸੀ, ਜਿਹਦੇ ਕਰਕੇ ਉਹ ਦਾਣੇ ਨੇ ਜਿਹੜੇ ਕੰਚ ਵਰਗੇ ਹੋ ਜਾਂਦੇ ਨੇ ਤੇ ਉਹ ਦਾਣੇ ਟੁੱਟ ਗਏ ਸੀ। ਅੱਜ ਸਵੇਰ ਦੀ ਮਸ਼ੀਨ ਨੇ ਆ 5 ਕਿੱਲੇ ਵੱਢ ਲਏ ਤੇ ਇੱਧਰ 2 ਕਿੱਲਿਆਂ ਚਲਾ ਰੱਖੀ ਆ। ਇਹ 2 ਕਿੱਲਿਆਂ ਚੋਂ ਕਿੱਲਾ ਕੁ ਵੱਢ ਲਿਆ, ਕਿੱਲਾ ਕੁ ਰਹਿ ਗਿਆ। ਮਾਮਾ ਐਂ ਕਰ, ਤੈਨੇ ਰੋਟੀ ਖਾ ਲਈ, ਤੂੰ ਸੱਤੂ ਨੂੰ ਛੱਡ ਦੇ, ਤੂੰ ਮਸ਼ੀਨ ਚਲਾ ਲਾ, ਉਹ ਰੋਟੀ ਖਾ ਲੂਗਾ।
ਹਾਂਜੀ। ਹਾਂ, ਛੱਡਦਾ ਛੱਡਦਾ। ਠੀਕ।
ਮੈਂ ਜਾਂਦਾ ਹੁਣ ਇੱਥੋਂ ਆਪਣੀਆਂ ਉੱਧਰਲੀਆਂ ਮਸ਼ੀਨਾਂ ਕੋਲ।
ਹਾਂ,
ਬਾਕੀ ਗੌਰ ਰੱਖਿਓ, ਗੇੜਾ ਲਾ ਕੇ ਖੇਤ ਵਾਲੇ ਨੂੰ ਇੱਕ ਵਾਰ ਟੈਂਕ ਦੇ ਵਿੱਚ ਦਾਣੇ ਚੈੱਕ ਕਰਾ ਦਿਆ ਕਰੋ, ਕਿਉਂਕਿ ਉਹਦੇ ਪਾਣੀ ਨਾਲ ਮਰੀ ਹੋਈ ਹਰ ਹਰ ਖਾਸੀ ਆ, ਉਹਦੇ ਦਾਣੇ ਨੇ ਜਿਹੜੇ ਉਹ ਸੁੱਕ ਜਾਂਦੇ ਨੇ ਜ਼ਿਆਦੇ, ਜਿਹਦੇ ਕਰਕੇ ਉਹ ਟੁੱਟਦੇ ਰਹਿੰਦੇ ਨੇ।
ਬਸ ਟੁੱਟਦਾ ਹੀ ਆ ਇਹ, ਹੁਣ ਨਹੀਂ ਕੋਈ ਟੁੱਟਦਾ।
ਕੱਲ੍ਹ ਉਹ ਬੰਦੇ ਨੇ ਜਿਹੜਾ ਉਰੇ ਆਪਣੀਆਂ ਮਸ਼ੀਨਾਂ ਚਲਾਉਂਦਾ ਮੁੰਡਾ, ਉਹਨੂੰ ਫੋਨ ਕੀਤਾ, ਉਹਨੇ ਮੈਨੂੰ ਸਵੇਰੀ ਆਹ ਮਸ਼ੀਨ ਕਿੰਨੀ ਭਜਾਇਆ, ਕਹਿੰਦਾ ਜਾ ਕੇ ਆ, ਤੁਸੀਂ ਇਹਨੂੰ ਚਲਾਈ ਚੱਲੋ।
ਹੂੰ, ਠੀਕ ਹੈ ਜੀ।
ਤੇ ਹਾਂ, ਮੈਂ 1 ਤੇ 3 ਜਾਂ 4 ਜਿਹੜੀ ਵੀ ਰਸਤੇ 'ਚ ਮੈਨੂੰ ਮਸ਼ੀਨ ਮਿਲੀ ਉਹਦੇ ਕੋਲ ਜਾਊਂਗਾ।
ਬਸ ਸੈੱਟ ਆ ਹੁਣ। ਠੀਕ ਹੈ, ਠੀਕ ਹੈ ਜੀ।
ਠੀਕ ਆ, ਇਹ ਮਸ਼ੀਨ ਆਪਣੀ ਓਕੇ ਆ, ਛੱਡ ਦੇ ਤੂੰ ਸੱਤੂ ਨੂੰ ਫਿਰ, ਉਹਨੂੰ ਮੈਂ ਮਿਲ ਕੇ ਹੀ ਜਾਊਂ ਹੁਣ।
ਲਾ ਫੜਾ ਫੜਾ।
ਕਿਉਂ ਸੱਤੂ, ਕਿਵੇਂ ਆ?
ਠੀਕ ਆ ਬਾਈ, ਵਧੀਆ।
ਚੱਲੀ ਜਾਂਦੀ ਆ? ਠੀਕ ਆ।
ਹਾਂ, ਵਧੀਆ ਚੱਲ ਰਹੀ ਹੈ ਬਾਈ।
ਕੱਲ੍ਹ ਜਿਹੜੇ ਬੰਦੇ ਨੇ ਆਪਾਂ ਨੂੰ ਲਾਂਭਾ ਦਿੱਤਾ ਸੀ ਦਾਣੇ ਟੁੱਟਣ ਦਾ, ਉਹਦੇ ਅਸਲ 'ਚ ਪਤਾ ਵਜ੍ਹਾ ਕੀ ਸੀ?
ਹਾਂ ਬਾਈ।
ਉਹਦੇ ਖੇਤ ਦੇ ਵਿੱਚ ਦੀ ਪਾਣੀ ਚੱਲਿਆ ਹੋਇਆ ਸੀ, ਉਹ ਪਾਣੀ ਚੱਲਣ ਕਰਕੇ ਹਰ ਹਰ ਮਰ ਗਈ ਸੀ।
ਹੂੰ ਹੂੰ। ਪਾਣੀ ਚੱਲਿਆ ਹੋਇਆ।
ਉਹਦੇ ਕਰਕੇ ਜਿਹੜੇ ਉਹਦੇ ਵੀ ਉਹ ਤੇ ਦਾਣੇ ਉਹ ਮਾਜੂ ਹੋ ਗਏ ਕੁਛ, ਤੇ ਕੁਛ ਜ਼ਿਆਦਾ ਸੁੱਕ ਗਏ, ਤੇ ਉਹਦੇ ਕਰਕੇ ਉਹ ਕੰਚ ਬਣ ਗਏ ਸੀ ਇੱਕ ਤਰ੍ਹਾਂ ਦਾ।
ਮਾਝੂ ਦੇ ਦਾਣੇ। ਠੀਕ ਹੈ। ਕੰਚ ਬਣ ਗਏ ਤੇ।
ਜਿਹੜਾ ਲਾਸਟ ਤੇ ਖੇਤ ਵੱਢਿਆ, ਉਹ ਬੰਦੇ ਨੇ ਥੋੜ੍ਹਾ ਜਿਹਾ ਲਾਂਭਾ ਦਿੱਤਾ ਸੀ।
ਹਾਂ ਬਾਈ।
ਉਹ ਕਹਿੰਦਾ ਤਾਂ ਹੀ ਏਜੰਟ ਨੇ ਕਿਹਾ ਤੇ ਮੈਨੂੰ ਕਹਿੰਦਾ ਤੂੰ ਜਾ ਕੇ ਇੱਕ ਵਾਰ, ਮੈਂ ਕਿਹਾ ਵੀ ਚਲੋ ਕਰ ਲੈਣਗੇ ਤਿਆਰ। ਉਹ ਕਹਿੰਦਾ ਨਹੀਂ, ਇੱਕ ਵਾਰ ਲੱਗ ਲਗਾ ਕੇ ਤੁਸੀਂ ਤਿਆਰ ਕਰ ਦਿਓ।
ਨਾ ਅੱਜ ਬਾਈ ਜਿਹੜੀਆਂ ਸਪੈਕਾਂ ਟੁੱਟੀਆਂ ਹੋਈਆਂ ਤੇ ਵਿੱਚ ਪੰਜ ਸੱਤ ਤਾਂ ਉਹ ਪਾਈਆਂ ਨੇ, ਬਾਕੀ ਬਰਮਾ ਥੱਲੇ ਮਿੱਟੀ ਤੀਗੀ ਪਾਪੜੀ ਜੀ ਬਣੀ ਉਹ ਪੱਟੀ ਆ।
ਅੱਛਾ ਅੱਛਾ, ਠੀਕ ਆ ਠੀਕ ਆ। ਅੱਧੇ ਦਾ ਫਿਰ ਉਹੀ ਦਾਣੇ ਤੋੜੀ ਜਾਂਦੇ ਹੋਣਗੇ।
ਹਾਂ, ਉਹੀ ਭੰਨੀ ਜਾਂਦੀ
ਬਾਕੀ ਜਿਹੜੇ ਖੇਤ ਨੇ, ਇਹਦੇ ਖੇਤ ਵੀ ਐਡੇ ਸਹੀ ਨਹੀਂ ਇਹ।
ਸੀ। ਹਾਂ ਬਈ।
ਜੇ ਹੁਣ ਆਪਾਂ ਮਤਲਬ ਥੋੜ੍ਹਾ ਜਿਹਾ ਬਾਸਕਟ ਡਾਊਨ ਕਰਦੇ ਹਾਂ ਜਾਂ ਚੱਕਰ ਘਟਾਉਣੇ ਆ, ਤਾਂ ਉਹ ਜਿਹੜੇ ਕੱਚੀਆਂ ਫਲੀਆਂ ਨੇ, ਫਲੀਆਂ 'ਚ ਦਾਣੇ ਆਈ ਜਾਂਦੇ ਨੇ।
ਫਿਰ ਫਲੀਆਂ 'ਚ ਦਾਣੇ ਆਈ ਜਾਂਦੇ ਨੇ ਕੱਚੀਆਂ 'ਚ, ਫੇਰ ਪਿੱਟਦੇ ਨੇ।
ਜੇ ਆਪਾਂ ਮਾੜੇ ਵਧਾ ਦਿੰਦੇ ਹਾਂ, ਫਿਰ ਜਿਹੜੀਆਂ ਸੁੱਕੀਆਂ ਫਲੀਆਂ ਨੇ ਉਹਨੇ ਦਾਲ ਲੱਗ ਜਾਂਦੇ ਬਣਾਉਣ।
ਹਾਂ ਬਈ, ਉਹਨਾਂ ਦੀ ਦਾਲ ਬਣਾਉਂਦੀ ਆ।
ਇਹ ਵੀ ਜਿਹੜੀ ਐਕਟੀ ਮਤਲਬ ਇਹਨਾਂ ਦੀ ਹਰ ਹਰ ਹੈ ਨਾ, ਇਹ ਵੀ ਦੋ ਤਰ੍ਹਾਂ ਦੀ ਆ।
ਦੋ ਤਰ੍ਹਾਂ ਦੀ ਹੋ ਗਈ ਬਈ। ਆਦੇ ਹੁਣ ਆਹ ਖੇਤ ਵੱਢਿਆ, ਇਹਦੇ 'ਚ ਅੱਡ ਦੇਖਣੀ ਪਈ ਆ ਵੀ ਇਹਦੀ ਸੈਟਿੰਗ ਕਿਵੇਂ ਹੈਗੀ।
ਮੀਂਹ ਮੂੰਹ ਖਾ ਸਹੀ ਆ, ਸਹੀ ਤੇਰੀ ਗੱਲ।
ਹੈਂ, ਨਾਲੇ ਖੇਤ ਤਾਂ ਇੱਕੋ ਹੀ ਇੱਕੇ ਦਿਨ ਬੀਜੀ ਹੋਈ ਆ।
ਬਾਕੀ ਉਹੀ ਆ ਫਿਰ ਮੀਂਹ ਕਣੀ ਨਾਲ ਹੋਇਆ ਹੋਇਆ ਸਾਰਾ ਕੁਛ, ਕਿਉਂਕਿ ਜਿਹੜਾ ਇੱਧਰਲੇ ਪਾਸੇ ਖੇਤ ਆ,
ਹਾਂ ਬਈ, ਜਿਵੇਂ ਆਪਣੇ ਨਹੀਂ ਆਪਾਂ ਕਹਿੰਦੇ ਫਸਲ ਨੂੰ ਚਾਨਣੀ ਮਾਰ ਜਾਂਦੀ, ਉਹ ਕੰਮ ਹੋਇਆ ਹੋਇਆ ਬਈ।
ਹਾਂ ਹਾਂ ਹਾਂ, ਉਹੀ ਅੱਜ ਮੈਂ ਹੁਣ ਇੱਧਰਲੇ ਪਾਸੋਂ ਖੇਤ ਉੱਚਾ ਇਹ, ਇਹਦਾ ਸਾਰਾ ਪਾਣੀ ਚੱਲ ਕੇ ਇੱਧਰ ਆ ਗਿਆ ਸਿਰੇ ਤੇ, ਤੇ ਜਿੱਥੇ ਵੱਟ ਆ, ਵੱਟਾਂ ਕਾਹਦੇ ਨੇ ਇਹਨਾਂ ਦਾ ਇੱਕ ਤਰ੍ਹਾਂ ਨਾਲ ਮਤਲਬ ਭੜੀਆਂ ਮਾਰੀਆਂ ਹੋਈਆਂ ਨੇ, ਉੱਥੇ ਪਾਣੀ ਖੜ ਜਾਂਦਾ ਤੇ ਉੱਥੇ ਜਿਹੜੀ ਲਵੇ ਲਵੇ ਹਰ ਹਰ ਹੁੰਦੀ ਆ ਉਹ ਮਰ ਜਾਂਦੀ ਆ।
ਹਾਂ, ਇੱਧਰ ਆਇਆ ਹੋਇਆ। ਇਹਦਾ ਪੜਿਆਵਾਂ ਨੇ ਬਈ ਹੈ ਜੀ। ਹਾਂ ਠੀਕ।
ਬਾਕੀ ਹੁਣ ਮਸ਼ੀਨ ਤੁਹਾਡੀ ਓਕੇ ਆ, ਠੀਕ ਆ।
ਹਾਂ ਬਈ
ਦਾਣੇ ਦੂਣੇ ਆਪਾਂ ਜਿਹੜਾ ਤੁਹਾਨੂੰ ਟੈਂਕ ਕੱਢਿਆ ਮੈਂ ਖੇਤ ਵਾਲਿਆਂ ਨੂੰ ਚੈੱਕ ਕਰਾਤੇ, ਤੇ ਹੁਣ ਮੈਂ ਆਪਣੇ ਜਿਹੜੇ ਦੂਜੀਆਂ ਮਸ਼ੀਨਾਂ ਨੇ ਉਹਨਾਂ ਕੋਲ ਜਾਣਾ।
ਠੀਕ,
ਤੂੰ ਆਪਾਂ ਆ ਗਿਆ ਆਪਣੀ 4 ਨੰਬਰ ਮਸ਼ੀਨ ਕੋਲ, ਤੇ ਆਉਂਦਿਆਂ ਨੂੰ ਮੁੰਡਿਆਂ ਨੇ ਮਸ਼ੀਨ ਖੜਾ ਰੱਖੀ ਆ।
ਠੀਕ ਆ ਬਈ।
ਔਗਰ ਵਾਲੇ ਪਾਸੇ ਜਿਹੜੀ ਸੀਲਡ ਆ ਉਹ ਚੱਕ ਰੱਖੀ ਆ। ਪੁੱਛਦੇ ਆ ਮੁੰਡਿਆਂ ਨੂੰ ਵੀ ਕੀ ਚੱਕਰ ਪੈ ਗਿਆ। ਕਿਉਂ ਮਾਮਾ ਕਿਵੇਂ ਆ, ਕੀ ਚੱਕਰ ਪੈ ਗਿਆ?
ਠੀਕ ਆ ਬਣ ਜਾ। ਉਹਦਾ ਜਾਲ ਤੇ ਮਾਲ ਚ ਖੜ ਗਏ ਤੀ।
ਅੱਛਾ
ਆਹ ਖੜਾਉਂਦੇ ਆ ਬੱਚੇ ਦੇ ਬਾਹਲੇ ਆ, ਲੱਗ ਜਾਂਦੇ ਨੇ ਫਿਰ ਜਾ ਕੇ ਸਿੱਧੇ ਜਾਂਦੇ ਆ ਨਾ, ਤਾਹਾਂ ਲੱਗ ਜਾਂਦੇ ਨੇ ਜਾ ਕੇ, ਇਹ ਖੜਾ ਜਾਂਦੇ ਨੇ ਫਿਰ ਮਾਲ ਬਾਸਕਟ ਦੇ ਉੱਪਰ ਸਟਾਰ ਵਰਕਰ ਦਾ ਮਾਲ ਜਿਹੜਾ ਉਹ ਰੁਕ ਜਾਂਦਾ ਉੱਥੇ ਜਾਲ ਦੇ ਉੱਪਰ, ਤਾਹਾਂ ਲੱਗ ਜਾਂਦੇ ਡਾਂਡੇ ਬਈ।
ਅੱਛਾ ਅੱਛਾ, ਬਾਸਕਟ ਤੇ ਮਾਲ ਹੈ। ਅੱਛਾ ਅੱਛਾ, ਹਾਂ ਹਾਂ,
ਇਹ
ਅੱਛਾ ਅੱਛਾ। ਕਿਵੇਂ ਹੁਣ ਸਵੇਰ ਦੀ ਇੱਕ ਵਾਰੇ ਰੁਕੀ ਆ ਕਿ ਪਹਿਲਾਂ ਵੀ ਰੁਕੀ ਆ?
ਪਹਿਲੀ ਵਾਰ ਵੀ ਰੁਕੀ ਆ ਹੁਣ, ਇਸੇ ਦੇ ਖੇਤ 'ਚ ਹੀ ਰੁਕੀ ਆ, ਉੱਧਰ ਵੱਢ ਕੇ ਉੱਧਰ ਤਾਂ ਰੁਕੀ।
ਠੀਕ ਆ ਠੀਕ ਆ।
ਇਹਦੇ ਹੈ ਹੀ ਬਾਹਲਾ ਪੈਂਦਾ, ਹੁਣ ਇਹਦਾ ਟਾਈਮ ਲੱਗੂ ਵੱਢਣ ਨੂੰ ਇਹ।
ਅੱਛਾ
ਹੋਰ ਮੈਂ ਤਾਂ ਕਹਿੰਦਾ ਵੱਢਦੇ ਮੂਹਰੇ ਮੂਹਰੇ ਜਿੰਨੇ ਵੱਢੇ ਹੁੰਦੇ ਆ,
ਚਲ ਕੋਈ ਨਾ, ਟਕਾਈ ਨਾਲ ਵੱਢ ਲਓ। ਤੇ ਹੁਣ ਮੈਂ ਇੱਕ ਜਾਣੇ ਤੁਹਾਡੇ ਤੋਂ ਚਾਹ ਬਣਾਉਣ ਲੈ ਜਾਣਾ, ਕਿਹੜਾ ਮੁੰਡਾ ਚੱਲੂਗਾ? ਬਾਈ ਜੀ, ਬਾਈ ਜੀ ਚਲੋ ਫਿਰ, ਚਲੋ ਆਪਾਂ ਚਾਹ ਬਣਾ ਕੇ ਲਿਆਈਏ।
ਵੱਡੇ ਬਾਈ ਜੀ ਜਾਣਗੇ।
ਆਪਾਂ ਆ ਗਏ ਆਪਣੇ ਠਿਕਾਣੇ ਤੇ। ਆਪਾਂ 5 ਨੰਬਰ, 3 ਨੰਬਰ, 4 ਨੰਬਰ ਇਹ ਤਿੰਨੇ ਮਸ਼ੀਨਾਂ ਕੋਲ ਜਾਏ। ਮਾਮਾ ਐ ਕਰੀ, ਚਾਹ ਤੂੰ ਚਾਰੇ ਮਸ਼ੀਨਾਂ ਦੀ ਰੱਖ ਲਈ ਅੱਜ।
ਠੀਕ ਆ ਵੀਰੇ।
ਆਇਆ ਵੀ ਚਾਰੇ ਮਸ਼ੀਨਾਂ ਲਵੇ ਲਵੇ ਚੱਲਦੀਆਂ ਨੇ, ਚਾਰਾਂ ਮਸ਼ੀਨਾਂ ਤੇ ਚਾਹ ਦੇਵਾਂਗੇ। ਤੇ ਬਾਕੀ ਜਿਹੜੇ ਆਪਣੇ ਬੰਦੇ ਨੇ ਉਰਾਂ ਪਰਾਂ ਖਿੰਡੇ ਹੋਏ ਨੇ, ਆਪਾਂ ਨੂੰ ਇਹਦੇ ਨਹੀਂ ਪੂ ਚਾਰਾਂ ਮਸ਼ੀਨਾਂ ਤੇ ਚਾਹ। ਆਪਾਂ ਜਿਹੜਾ 5 ਨੰਬਰ ਮਸ਼ੀਨ ਤੇ ਬੰਦਾ ਉਹਨੂੰ ਫੋਨ ਕਰਕੇ ਰਸਤੇ 'ਚ ਬੁਲਾ ਲਾਂਗੇ, ਉਹ ਆ ਜਾਊਗਾ। ਤੇ ਬਾਕੀ ਤਿੰਨ ਮਸ਼ੀਨਾਂ ਨੇ ਜਿਹੜੀਆਂ ਉਹਨਾਂ ਤੇ ਆਪਾਂ ਚਾਹ ਦੇ ਦਾਂਗੇ। ਠੀਕ ਆ, ਬਣਾ ਲਾ ਫਿਰ ਚਾਹ ਮਾਮਾ। ਮਾਮਾ ਤਿਆਰ ਆ ਚਾਹ?
ਚਾਹ ਤਿਆਰ ਆ ਬਾਈ।
ਆ ਜਾ ਫਿਰ ਚੱਲੀਏ। ਪਹਿਲਾਂ 5 ਨੰਬਰ ਵਾਲਿਆ ਬੰਦੇ ਨੂੰ ਫੋਨ ਕਰਤਾ ਮੈਂ, ਉਹ ਰਾਹ 'ਚ ਮੋਟਰਸਾਈਕਲ ਲੈ ਆਉਂਦਾ।
ਠੀਕ ਹੈ।
ਪਹਿਲਾਂ ਉਹਦੀ ਮਸ਼ੀਨ ਦੀ ਚਾਹ ਫੜਾ ਦਾਂਗੇ, ਮੁੜਦੇ ਹੋਏ 3 ਨੰਬਰ ਮਸ਼ੀਨ ਦੀ ਚਾਹ ਫੜਾ ਦਾਂਗੇ, ਉਹ ਤੋਂ ਬਾਅਦ ਜਿਹੜੀ ਆਪਣੀ ਮਸ਼ੀਨ ਆ 4 ਨੰਬਰ ਉਹਦੇ ਕੋਲ ਚਾਹ ਲੈ ਚੱਲਾਂਗੇ। ਠੀਕ ਆ, ਕਿਉਂਕਿ 5 ਤੇ 3 ਇੱਕ ਰਸਤੇ ਤੇ ਨੇ ਦੋਹੇ ਮਸ਼ੀਨਾਂ, ਤੇ ਜਿਹੜੀ 4 ਨੰਬਰ ਤੇਰੇ ਵਾਲੀ ਮਸ਼ੀਨ ਉਹ ਅੱਡ ਆ। ਲੈ ਵੀ ਮਾਮਾ ਆਪਣਾ 5 ਨੰਬਰ ਵਾਲਾ ਬੰਦਾ ਆ ਗਿਆ, ਫੜਾ ਇਹਨੂੰ ਇਹਦੀ ਚਾਹ। ਕੀ ਹਾਲ ਆ ਵੀ ਮੁੰਡਿਆ? ਠੀਕ ਚੱਲ ਰਹੀ ਆ ਤੇਰੀ ਮਸ਼ੀਨ ਹੁਣ?
ਹਾਂ ਹਾਂ ਠੀਕ ਆ।
ਬਸ ਠੀਕ ਆ, ਤੂੰ ਤਾਂ ਲੈ
ਹਾਂ ਤੇ
ਥੋੜੀ ਕੱਚੀ
ਜਾ ਚਾਹ।
ਮਿਰਚਾਂ ਜਿਹਾ ਲਈ ਫਿਰਦਾ।
ਫਲੀ ਆਉਂਦੀ, ਮੈਂ ਕੱਚਾ ਜਿਹਾ ਹੁੰਦਾ ਨਾ, ਉਹ ਕੱਚੀ ਦਾ ਮਾਹੌਲ ਫਿਰ। ਹਾਂ ਉਹੀ ਤਾਂ ਗੱਲ ਆ, ਇਹ ਦੋ ਤਿੰਨ ਪਰਾਂ ਦੇ ਹਾਲੇ ਉਹ
ਕੱਚੀ ਦਾ ਫਿਰ ਜਿਹੜੀ ਫਲੀ ਉਹ ਤਾਂ ਆਊਗੀ ਨਾ, ਜੇ ਹੁਣ ਬਸ ਠੀਕ ਹੈ, ਲੈ ਚੱਲ ਤੂੰ ਚਾਹ। ਆਪਣੀ 5 ਨੰਬਰ ਮਸ਼ੀਨ ਵਾਲੇ ਬੰਦੇ ਨੂੰ ਚਾਹ ਫੜਾਉਣ ਤੋਂ ਬਾਅਦ ਆਪਾਂ 3 ਨੰਬਰ ਮਸ਼ੀਨ ਕੋਲ ਆ ਗਏ। ਇਹਨਾਂ ਮੁੰਡਿਆਂ ਨੂੰ ਚਾਹ ਫੜਾਉਣੇ ਆ। ਇਹਨਾਂ ਨੂੰ ਚਾਹ ਫੜਾਉਣ ਤੋਂ ਬਾਅਦ ਫਿਰ ਇਹ ਤੋਂ ਬਾਅਦ 4 ਨੰਬਰ ਮਸ਼ੀਨ ਕੋਲ ਚੱਲਾਂਗੇ। ਉੱਥੇ ਰੁਕਾਂਗੇ ਆਪਾਂ 5-7 ਮਿੰਟ। ਤੇ ਹੁਣ 3 ਨੰਬਰ ਮਸ਼ੀਨ ਵਾਲੇ ਮੁੰਡੇ ਨੇ ਜਿਹੜੇ, ਇਹਨਾਂ ਨੂੰ ਚਾਹ ਫੜਾਉਣੇ ਆ। ਜੇ ਆਪਾਂ ਸੀਫ ਵਾਲੇ ਮਾਲ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਹਰੀਆਂ ਫਲੀਆਂ ਨੇ ਜਿਹੜੀਆਂ ਖਾਸੀਆਂ ਨੇ, ਕਿਉਂਕਿ ਜੇ ਆਪਾਂ ਇਸ ਟਾਈਮ ਹਰ ਹਰ ਦੀ ਗੱਲ ਕਰੀਏ ਤਾਂ ਅੱਧੀ ਸੁੱਕੀ ਆ ਤੇ ਅੱਧੀ ਕੱਚੀ ਆ। ਜਿਹੜੀਆਂ ਸੁੱਕੀਆਂ ਸੁੱਕੀਆਂ ਫਲੀਆਂ ਨੇ ਉਹ ਕੱਢ ਲੈਂਦੀ ਆ ਮਸ਼ੀਨ, ਤੇ ਜਿਵੇਂ ਇਹੋ ਜਿਹੀਆਂ ਫਲੀਆਂ ਨੇ ਇਹ ਜਿਹੜਾ ਸੀਫਾਂ ਵਾਲਾ ਮਾਲ ਉਹਦੇ ਵਿੱਚ ਆਈ ਜਾਂਦੀਆਂ ਨੇ। ਆਪਾਂ ਪਹੁੰਚ ਗਏ ਆਪਣੀ 4 ਨੰਬਰ ਮਸ਼ੀਨ ਕੋਲ। ਆਉਂਦਿਆਂ ਨੂੰ ਮਸ਼ੀਨ ਆ ਜਿਹੜੀ ਹੁਣ ਫੇਰ ਖੜੀ ਆ। ਹੁਣ ਪੁੱਛਦੇ ਮੁੰਡੇ ਨੂੰ ਵੀ ਕਾਹਤੋਂ ਖੜਾ ਰੱਖੀ ਆ।
आओ आओ अभी आ जाओ आ जाओ आ जाओ।
ਆਪਾਂ ਚਾਹ ਲੈ ਕੇ ਆਉਂਦੇ ਸੀ, ਆਉਂਦਿਆਂ ਨੂੰ ਮਸ਼ੀਨ ਰਸਤੇ ਕਰਕੇ ਖੜੀ ਸੀ, ਕਿਉਂਕਿ ਰਸਤੇ ਦੇ ਵਿੱਚ ਪੱਥਰ ਖਾਸ ਨੇ ਉਰੇ ਜਿੱਥੋਂ ਦੀ ਆਪਣੇ ਮਸ਼ੀਨ ਟਪਾਈ ਆ। ਜੇ ਆਪਾਂ ਰਸਤੇ ਦੀ ਗੱਲ ਕਰੀਏ ਤਾਂ ਇੱਕ ਪਾਸੇ ਦੇ ਆਹ ਪੱਥਰ ਆ ਗਿਆ ਤੇ ਦੂਜੇ ਪਾਸੇ ਆਹ ਪੱਥਰ ਨੇ। ਤੇ ਗੁਰੀ ਨੂੰ ਇਹ ਗੱਲ ਦਾ ਖਤਰਾ ਸੀ ਵੀ ਕਈ ਵਾਰ ਉੱਤਰਦੀ ਦਾ ਜੇ ਐਲੀਪੀਟਰ ਆ ਜਾਂ ਬਲੋਰ ਆ ਹੇਠੋਂ ਉਹ ਲੱਗ ਗਿਆ ਤਾਂ ਕੰਮ ਜਿਹੜਾ ਉਹ ਖਾਸਾ ਵੱਧ ਜੂਗਾ, ਤਾਂ ਕਰਕੇ ਨੇ ਮਸ਼ੀਨ ਰੋਕ ਰੱਖੀ ਸੀ। ਤੇ ਸਾਹਮਣੇ ਜਿੱਥੇ ਨਿੰਮ ਦਾ ਦਰਖਤ ਦੇਖ ਰਹੇ ਹੋ, ਇੱਥੇ ਆਪਾਂ ਨੇ ਖੇਤ ਦੀ ਵਾਢੀ ਕਰਨੀ ਆ। ਮਸ਼ੀਨ ਆ ਗਈ ਆਪਣੀ, ਆਹ ਖੇਤ ਆ ਜਿਹੜਾ ਮਸ਼ੀਨ ਨੇ ਵੱਢਣਾ। ਹੁਣ ਪਹਿਲਾਂ ਖੜਾ ਕੇ ਚਾਹ ਪਾਣੀ ਪੀਂਦੇ ਨੇ ਮੁੰਡੇ, ਉਹ ਤੋਂ ਬਾਅਦ ਮਸ਼ੀਨ ਚਲਾਉਣਗੇ ਫਿਰ। ਐ ਕਰੋ, ਪਹਿਲਾਂ ਚਾਹ ਪੀ ਲਓ ਗੁਰੀ। ਹਾਂ, ਕਿਹੜਾ ਖੇਤ ਦੇ ਵਿੱਚ ਉੱਥੇ ਲਾ ਕੇ ਚਾਹ ਪੀ ਲਓ ਤੇ ਬਾਅਦ ਫਿਰ ਚਲਾ ਲਿਓ।
ਆਪਾਂ ਨੇ ਦੁਪਹਿਰ ਦਾ ਰੋਟੀ ਪਾਣੀ ਖਾ ਲਿਆ। ਰੋਟੀ ਪਾਣੀ ਖਾਣ ਤੋਂ ਬਾਅਦ ਦੁਬਾਰੋਂ ਮਸ਼ੀਨ ਚਲਾਤੀ ਤੇ ਜਿਹੜਾ ਸਾਹਮਣੇ ਤੁਸੀਂ ਆ ਖੇਤ ਦੇਖ ਰਹੇ ਹੋ, ਉਹਦੇ ਉੱਪਰ ਦੀ ਘੇਰਾ ਮਾਰ ਲਿਆ। ਇਹ ਮਸ਼ੀਨ ਕੋਲ 4 ਕਿੱਲੇ ਨੇ। ਇਹ 4 ਕਿੱਲੇ ਵੱਢਣ ਤੋਂ ਬਾਅਦ ਆਪਾਂ ਏਜੰਟ ਨੂੰ ਫੋਨ ਕਰਾਂਗੇ ਵੀ ਅੱਗੇ ਮਸ਼ੀਨ ਨੂੰ ਕੰਮ ਹੈਗਾ ਜਾਂ ਨਾ। ਬਾਕੀ ਇਹ ਖੇਤ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਨਾਲ ਮਸ਼ੀਨ ਚਲਾਉਣੀ ਪਊ। ਉਹਦਾ ਕਾਰਨ ਹੈ ਵੀ ਇਹਦੇ ਵਿੱਚ ਆਹ ਚਿੱਟੇ ਚਿੱਟੇ ਫੁੱਲ ਜਿਹੇ ਨੇ, ਇਹ ਮਸ਼ੀਨ ਦੇ ਸੀਫਾਂ 'ਚ ਫਸ ਜਾਂਦੇ ਨੇ, ਜਿਹਦੇ ਨਾਲ ਦਾਣੇ ਦੂਣੇ ਮਾਰਨ ਦਾ ਖਤਰਾ ਰਹਿੰਦਾ। ਬਾਕੀ ਇਹ ਦੋ ਮੁੰਡੇ ਮਸ਼ੀਨ ਚਲਾਈ ਜਾਣਗੇ, ਮੈਂ ਇੱਧਰ ਬੰਦੇ ਨੂੰ ਛੱਡ ਕੇ ਆਉਣਾ ਰੋਟੀ ਪਾਣੀ ਵਾਸਤੇ, ਰੋਟੀ ਪਾਣੀ ਬਣਾਊਗਾ। ਜਦ ਤੱਕ ਇਹਨਾਂ ਮੁੰਡਿਆਂ ਨੇ ਖੇਤ ਵੱਢਣਾ, ਜਦ ਨੂੰ ਆਪਾਂ ਦੁਬਾਰਾ ਮੁੜ ਕੇ ਮਸ਼ੀਨ ਲਵੇ ਆ ਜਾਂਗੇ। ਕਿਉਂ ਮਾਮਾ, ਚੱਲੀਏ ਫਿਰ? ਹੈਂ, ਚੱਲ ਫਿਰ ਆ ਜਾ। ਆਪਾਂ ਆਪਣੇ ਰੋਟੀ ਬਣਾਉਣ ਵਾਲੇ ਬੰਦੇ ਨੂੰ ਆਪਣੇ ਠਿਕਾਣੇ ਤੇ ਛੱਡਣ ਆ ਗਏ ਸੀ ਤੇ ਨਾਲ ਦੀ ਨਾਲ ਪਿੱਛੋਂ 4 ਨੰਬਰ ਤੇ 3 ਨੰਬਰ ਮਸ਼ੀਨ ਆ ਜਿਹੜੀ, ਇਹ ਦੋਨੇ ਮਸ਼ੀਨਾਂ ਆ ਗਈਆਂ। ਇਹਨਾਂ ਦੀ ਅੱਜ ਦੀ ਵਾਢੀ ਦਾ ਕੰਮ ਆ ਜਿਹੜਾ ਉਹ ਨਿਬੜ ਗਿਆ। ਜਿਹੜੀ ਇਹ 4 ਨੰਬਰ ਮਸ਼ੀਨ ਨੇ ਅੱਗੇ 4 ਕਿੱਲਾ ਜਾਣਾ ਸੀ, ਉਹ ਖੇਤ ਸੀ ਜਿਹੜੇ ਉਹ 3 ਨੰਬਰ ਮਸ਼ੀਨ ਦਾ ਛੱਡਿਆ ਹੋਇਆ ਸੀ, ਪਰ ਉਹ ਖੇਤ ਵਾਲਾ ਜਵਾਬ ਦੇ ਗਿਆ ਤੇ ਫਿਰ ਦੋਹੇ ਮਸ਼ੀਨਾਂ ਇਹ ਠਿਕਾਣੇ ਤੇ ਆ ਗਈਆਂ। ਬਾਕੀ ਕਰਦੇ ਆ ਮੁੰਡਿਆਂ ਨਾਲ ਗੱਲਬਾਤ ਵੀ ਕਿਵੇਂ ਨੇ ਮਸ਼ੀਨਾਂ, ਕੋਈ ਕੰਮਕਾਰ ਮਸ਼ੀਨਾਂ ਦਾ ਤੇ ਕਿਵੇਂ ਚੱਲੀਆਂ ਮਸ਼ੀਨਾਂ। ਹਾਂ ਵੀ ਮੁੰਡੋ, ਕਿਵੇਂ ਹੋ?
ਠੀਕ ਆ, ਵਧੀਆ।
ਵਧੀਆ।
ਹਾਂ ਨਾ, ਓਕੇ ਆ।
ਮੈਨੂੰ ਲੱਗਦਾ ਸਾਡੇ ਲਈ ਇਹ 4 ਨੰਬਰ ਮਸ਼ੀਨ ਆਉਂਦੀ ਤੈਨੇ ਦੇਖ ਲਈ ਤੇ ਤੂੰ ਵੀ ਇਹਦੇ ਮਗਰੇ ਭਜਾ ਲਿਆ ਮਸ਼ੀਨ, ਤੈਨੂੰ ਐ ਵੀ ਉਹ ਤਾਂ ਚੱਲੇ ਠਿਕਾਣੇ ਤੇ।
ਹਾਂ। ਔਰ ਮਹਾ ਚਾਰ ਬਾਗੀ ਤਿੰਨ ਵੀ ਜਾਣਦੇ ਮਗਰੀ।
ਅੱਛਾ, ਕੰਮ ਤਾਂ ਨਿਬੇੜਿਆ ਆ, ਬਸ ਠੀਕ ਆ।
ਹੋਰ ਕੰਮ ਦਾ ਨਵੇੜੇ।
ਮਤਲਬ ਅੱਜ ਜਿਹੜਾ ਤੈਨੇ ਸਵੇਰੇ ਉਹ ਕਿੱਲਾ ਕੁ ਵੱਢ ਕੇ 3 ਕਿੱਲੇ ਛੱਡੇ ਹੋਏ ਨੇ ਬਾਕੀ, ਉਹਨਾਂ 'ਚ ਲੈ ਕੇ ਜਾਣੀ ਸੀ ਇਹ ਮਸ਼ੀਨ।
ਹਾਂ, ਉਹ ਤਾਂ ਕੱਚਾ ਦੇਖ ਕੇ ਜਾਇਓ।
ਕੱਚਾ ਉਹ?
ਹੂੰ।
ਅੱਛਾ, ਚੱਲ ਚੰਗੀ ਗੱਲ ਆ ਵੀ ਉਹ ਬੰਦਾ ਸਾਨੂੰ ਹੁਣ ਮਿਲਿਆ ਨਹੀਂ, ਨਹੀਂ ਰਾਤ ਨੂੰ ਉੱਥੇ ਲੈ ਕੇ ਜਾਂਦੇ ਮਸ਼ੀਨ, ਗਾਹਾਂ ਜਾ ਕੇ ਕੱਚਾ ਨਿਕਲਦਾ, ਉੱਥੋਂ ਮੋੜ ਕੇ ਲੈ ਕੇ ਆਉਂਦੇ।
ਹੋਰ ਮੋਟਰਾਂ ਤੇ ਦੇਖ ਆਏ ਪਹਿਲਾਂ।
ਤੇ ਹਾਂ, ਪਹਿਲਾਂ ਮੋਟਰਸਾਈਕਲ ਤੇ ਜਾਵਾਂਗੇ, ਦੇਖ ਕੇ ਆਵਾਂਗੇ।
ਉਹ ਤਾਂ ਅੱਧ ਵਾਂਗੂ ਕੱਚਾ।
ਅੱਛਾ, ਬਸ ਠੀਕ ਆ, ਸਵੇਰੇ ਜੇ ਉਹ ਬੰਦਾ ਆਇਆ ਆਪਾਂ ਪਹਿਲਾਂ ਮੋਟਰਸਾਈਕਲ ਤੇ ਦੇਖ ਕੇ ਆਵਾਂਗੇ, ਉਹ ਤੋਂ ਬਾਅਦ ਫਿਰ ਆਪਾਂ ਉੱਥੇ ਮਸ਼ੀਨ ਲੈ ਕੇ ਚੱਲਾਂਗੇ।
ਠੀਕ।
ਕਿਵੇਂ ਗੁਰੀ, ਤੂੰ ਕਿਵੇਂ ਆ?
ਵਧੀਆ ਬਈ।
ਅੱਛਾ, ਕੀ ਕਹਿੰਦਾ ਮੁੰਡਾ?
ਇਹਨੇ ਕੀ ਕਹਿਣਾ, ਪਤਾ ਤਾਂ ਹੈਗਾ ਰੇਸ ਵਾਲੀ ਕਰਦੇ ਆ, ਮਾਗਰੀ ਭੱਜ ਲੈਂਦੇ ਨੇ।
ਅੱਛਾ, ਇਹਨਾਂ ਨੂੰ ਐ ਨਹੀਂ ਪਤਾ ਵੀ ਇਹ ਤਾਂ 51 ਕਿ 41 ਆ, ਹੈ ਵੀ ਆਪਣੇ ਨਾਲ ਕੀ ਰੀਸ ਕਰਨਗੇ ਇਹ।
ਹੋਰ ਇਹ 51 41 ਆ, ਪਤਾ ਹੀ ਨਹੀਂ ਇਹਨਾਂ ਨੂੰ।
ਠੀਕ ਆ, ਤੇ ਉਹ ਆ ਬਾਕੀ ਦੇਖ ਲਓ ਮਸ਼ੀਨਾਂ ਦਾ ਕੰਮ ਕਾਰ, ਕੋਈ ਪਾਣੀ ਪੂਣੀ ਪੀ ਲਓ, 2-4 ਮਿੰਟ ਆਰਾਮ ਕਰ ਲਓ, ਉਹ ਤੋਂ ਬਾਅਦ ਮਸ਼ੀਨਾਂ ਨੂੰ ਝਾੜ ਲਓ, ਝਾੜ ਕੇ ਇਹਨਾਂ ਦਾ ਕੰਮਕਾਰ ਦੇਖ ਲਓ।
ਦੇਖਦੇ ਆ, ਦੇਖਦੇ ਦੇਖਦੇ ਆ।
ਕੰਮ ਕਾਰ ਨਿਬੇੜਨ ਤੋਂ ਬਾਅਦ ਰੋਟੀ ਪਾਣੀ ਖਾ ਲਓ ਤੇ ਉਹ ਤੋਂ ਬਾਅਦ ਆਰਾਮ ਕਰ ਲਓ, ਠੀਕ ਆ।
ਠੀਕ ਆ ਬਈ।
1 ਤੇ 5 ਨੰਬਰ ਮਸ਼ੀਨ ਅੱਜ ਖੇਤ ਦੇ ਵਿੱਚ ਖੜਨਗੀਆਂ। 5 ਨੰਬਰ ਤਾਂ ਡੇਲੀ ਉਹ ਖੜਦੀ ਖੜਦੀ, ਕਿਉਂਕਿ ਦੂਰ ਆ ਉਹ ਮਸ਼ੀਨ। ਤੇ ਅੱਜ ਮੈਂ 5 ਨੰਬਰ ਮਸ਼ੀਨ ਕੋਲ ਵੀ ਜਾ ਕੇ ਆਇਆ ਸੀ, ਉਹਦੀ ਕੱਲ੍ਹ ਸ਼ਿਕਾਇਤ ਆਈ ਸੀ ਥੋੜ੍ਹੀ ਦਾਣਿਆਂ ਦੀ, ਕਹਿੰਦੇ ਦਾਣੇ ਤੋੜਦੀ ਆ ਤੇ ਪਿਛਲਾ ਸੀਫ ਵਾਲਾ ਮਾਲ ਉਹਦੇ ਵਿੱਚ ਦਾਣੇ ਦਿਖਾਉਂਦੀ ਆ।
ਅੱਛਾ।
ਬਾਕੀ ਤੁਸੀਂ ਵੀ ਧਿਆਨ ਨਾਲ ਚਲਾਇਆ ਕਰੋ, ਰਾਊਂਡ ਲਾ ਕੇ ਖੇਤ ਵਾਲੇ ਨੂੰ ਚੈੱਕ ਕਰਾ ਦਿਆ ਕਰੋ ਟੈਂਕ ਵਾਲੇ ਦਾਣੇ ਇੱਕ ਵਾਰ, ਤੇ ਜਿਹੜਾ ਬੰਦਾ ਨਾਲ ਹੁੰਦਾ ਉਹਨੂੰ ਕਹਿ ਦਿਆ ਕਰ ਵੀ ਇਹ ਜਿਹੜਾ ਸੀਫ ਵਾਲਾ ਮਾਲ ਆ ਇਹ ਚੈੱਕ ਕਰਵਾ ਦੇ, ਠੀਕ ਆ।
ਉਹ ਮਸ਼ੀਨ ਕੋਲ ਜਾ ਕੇ ਆਇਆ, ਉਹਨਾਂ ਕੋਲ ਹੈਗਾ ਕੰਮ, ਉਹ ਖੇਤ ਦੇ ਵਿੱਚ ਖੜੂਗੀ। ਤੇ ਜਿਹੜੀ 1 ਨੰਬਰ ਮਸ਼ੀਨ ਆ, ਉਹ ਵੀ ਅੱਜ ਦੂਰ ਵੱਢਣ ਗਈ ਹੋਈ ਆ। ਉਹਨੇ ਅੱਧਾ ਕੁ ਖੇਤ ਵੱਢ ਲਿਆ ਤੇ ਖੇਤ ਵਾਲੇ ਨੇ ਮਸ਼ੀਨ ਰਕਾਤੀ। ਉਹ ਕਹਿੰਦਾ ਵੀ ਹੁਣ ਬਾਕੀ ਦਾ ਸਵੇਰੇ ਵੱਢਾਂਗੇ। ਹਾਲੇ ਟਾਈਮ ਦੀ ਗੱਲ ਕਰੀਏ ਤਾਂ 5:30 ਹੋਏ ਨੇ। ਬਾਕੀ ਉਹ ਮਸ਼ੀਨ ਵੀ ਖੇਤ 'ਚ ਖੜੀ ਆ ਤੇ ਉਹਨਾਂ ਦੀ ਰੋਟੀ ਪਾਣੀ ਵੀ ਉੱਥੇ ਜਾਊਗੀ। ਤੁਸੀਂ ਇਹਨਾਂ ਮਸ਼ੀਨਾਂ ਦਾ ਕੰਮਕਾਰ ਕਰ ਲਓ, ਨਹਾ ਧੋ ਲਓ, ਰੋਟੀ ਪਾਣੀ ਖਾ ਕੇ ਆਰਾਮ ਕਰ ਲਓ।
ਠੀਕ ਆ ਬਾਈ।